ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਖੜੇ ਹਾਂ ਲਜ਼ੀਜ਼ ਵਾਲੇ ਸਰਦਾਰ, ਜਿਨ੍ਹਾਂ ਦੀ ਅੱਜਕੱਲ੍ਹ ਬੜੀ ਚਰਚਾ, ਤੇ ਉਹ ਮੋਗੇ ਦੇ ਵਿੱਚ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹੂੰਗਾ ਵੀ ਆਉਣ ਸਾਰ ਆਪਦੀ ਲੋਕੇਸ਼ਨ ਦੱਸਣ, ਕਿਉਂਕਿ ਕਈ ਲੋਕ ਲੋਕੇਸ਼ਨ ਦੇ ਉੱਤੇ ਜ਼ਰੂਰ ਅੜ ਜਾਂਦੇ ਆ। ਇੱਥੇ ਵੈਸੇ ਜਿਹੜੀ ਹਵੇਲੀ ਆ ਨੇੜੇ, ਉਹ ਇਹਨਾਂ ਦੀ ਖਾਸ ਲੋਕੇਸ਼ਨ। ਹਾਂਜੀ, ਉੱਥੋਂ ਸ਼ੁਰੂ ਕਰੀਏ। ਸਤਿ ਸ਼੍ਰੀ ਅਕਾਲ ਜੀ।
ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਜੀ।
ਜਿਹੜੀ ਲੋਕੇਸ਼ਨ ਹੈ ਆਪਣੀ, ਜਦੋਂ ਤੁਸੀਂ ਬੱਸ ਅੱਡੇ ਤੋਂ ਆਉਂਦੇ ਨਾ ਸਿੱਧਾ ਹੀ ਤਕਰੀਬਨ 300 ਮੀਟਰ ਦੀ ਦੂਰੀ ਤੇ ਬਿਲਕੁਲ ਆਪਣੀ ਜਿਹੜੀ ਅੰਮ੍ਰਿਤਸਰ ਵਾਲੀ ਹਵੇਲੀ ਜਿਹੜੀ ਹੈ ਨਾ ਮੇਨ, ਬਹੁਤ ਮਸ਼ਹੂਰ ਆ ਵੀ, ਉਹਦੇ ਬਿਲਕੁਲ ਲਾਗੇ ਆ। ਤੇ ਵੱਧ ਤੋਂ ਵੱਧ ਵੀਰ ਜੀ ਆਪਣਾ ਜੇ ਇੱਕ ਹੋਰ ਤੁਹਾਨੂੰ ਦੱਸੀਏ, ਆਪੋਜ਼ਿਟ ਆ ਥੋੜਾ ਜਿਹਾ ਆਪਣਾ ਪੈਂਦਾ ਜਿਹੜਾ ਬਿਗ ਬੈਨ ਆ, ਬਿਗ ਬੈਨ ਦੇ ਵੀ ਲਾਗੇ ਆ ਨੇੜੇ। ਇਹ ਜਿਹੜੀਆਂ ਮੇਨ ਲੋਕੇਸ਼ਨ ਆ, ਜਦੋਂ ਤੁਸੀਂ ਵਿਜ਼ਿਟ ਕਰਨਾ ਤੇ ਉਹ ਲੋਕੇਸ਼ਨ ਲਾ ਕੇ ਤੁਸੀਂ ਬੜੇ ਈਜ਼ੀਲੀ ਪਹੁੰਚ ਸਕਦੇ ਹੋ।
ਤੇ ਇੱਥੇ ਖਾਸ ਤੌਰ ਦੇ ਉੱਤੇ ਜਿਹੜਾ ਬੇਸ ਦੀ ਬੜੀ ਚਰਚਾ ਹੋ ਰਹੀ ਆ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਿਓ।
ਬਾਈ ਜੀ, ਬੇਸ ਆਪਣਾ ਤੁਹਾਨੂੰ ਪਤਾ ਵਾ ਪੂਰਾ ਜਿਹੜਾ Punjab ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਵੀਰ ਨੇ ਵੀ ਆਪਣਾ ਖਾਧਾ ਤੇ ਹਰੇਕ ਜਿਹੜੇ ਵੀ ਆਪਣੇ ਕਸਟਮਰ, ਉਹਨਾਂ ਦੀ ਜ਼ੁਬਾਨ ਤੇ ਇੱਕੋ ਗੱਲ ਹੁੰਦੀ ਆ, ਜਿਹੜਾ pizza ਤੇ ਲਜ਼ੀਜ਼ ਵਾਲਿਆਂ ਦਾ, ਔਰ pizza ਵਾਕਈ ਲਜ਼ੀਜ਼ ਹੁੰਦਾ। ਇਹ ਬਾਈ ਦੀਪ ਨੇ ਵੀ ਆਪਣਾ ਜਦੋਂ pizza ਖਾਧਾ ਸੀ ਤੇ ਉਸ ਤੋਂ ਬਾਅਦ ਬੈਕ ਟੂ ਬੈਕ ਆਪਣਾ ਲੋਕਾਂ ਦੇ ਵਿੱਚ ਚਰਚੇ ਦਾ ਵਿਸ਼ਾ ਰਿਹਾ ਜਿਹੜਾ ਆਪਣਾ ਬੇਸ। ਉਹਦੇ ਵਿੱਚ ਇਹ ਆ ਬਾਈ ਕਿ ਖਾਸ ਅਸੀਂ ਜਿਹੜਾ ਡੋ ਤਿਆਰ ਕਰਦੇ ਆ, ਉਹ ਮੈਦੇ ਦਾ ਤੇ ਆਟੇ ਦਾ ਮਿਕਸ ਹੁੰਦਾ। ਇੱਕ ਲਹਿਦਾ ਇਕੱਲਾ ਜਿਹੜਾ ਆਪਾਂ ਬਣਾਉਣੇ ਆ ਆਟੇ ਵਾਲਾ ਡੋ, ਜਿਹੜੇ ਲੋਕ ਮੈਦਾ ਨਹੀਂ ਖਾ ਸਕਦੇ ਬਿਲਕੁਲ ਵੀ, ਉਹਨਾਂ ਵਾਸਤੇ ਆਪਾਂ ਜਿਹੜਾ ਡੋ ਆ ਉਹ ਆਟੇ ਦਾ ਤਿਆਰ ਕਰਦੇ ਆ। ਬਹੁਤ ਵਧੀਆ ਹੁੰਦਾ, ਫਰੈਸ਼ ਹੁੰਦਾ ਬਾਈ ਜੀ।
ਜਿਹੜਾ ਇੱਕ ਖਾਸ ਹੁਣ ਇਸ ਤੋਂ ਬਾਅਦ ਨਵਾਂ ਆ ਰਿਹਾ ਵਾ, ਉਹਦੇ ਬਾਰੇ ਵੀ ਜ਼ਰੂਰ ਦੱਸਿਓ। ਮਲਟੀਗ੍ਰੇਨ ਦੀ ਵੀ
ਹਾਂਜੀ, ਚਰਚਾ ਹੋਈ। ਮਲਟੀਗ੍ਰੇਨ ਆ ਰਿਹਾ ਬਾਈ ਜੀ ਆਪਣਾ। ਉਹ ਜਿੱਦਾਂ ਹੁਣ ਬਿਲਕੁਲ ਜਿਹੜੇ ਆਪਣੇ ਵੀਰ ਨਹੀਂ ਖਾ ਛਕ ਸਕਦੇ ਦੂਜਾ ਮੈਦਾ ਜਾਂ ਆਟਾ, ਉਹਨਾਂ ਵਾਸਤੇ ਆਪਾਂ ਮਲਟੀਗ੍ਰੇਨ ਜਿਹੜਾ ਹਫ਼ਤੇ ਦੇ ਵਿੱਚ ਵਿੱਚ ਉਹ ਵੀ ਲੈ ਕੇ ਆ ਰਹੇ ਹਾਂ ਡੋ। ਛੇਤੀ ਆ ਜਿਹੜੀ ਮੋਗੇ ਵਾਲੀ ਬ੍ਰਾਂਚ ਹੈ, ਇੱਥੇ ਆਪਾਂ ਉਹਨੂੰ ਲੈ ਕੇ ਆਵਾਂਗੇ ਬਾਈ ਜੀ।
ਅੱਛਾ, ਜਦੋਂ ਇਹ pizza ਤਿਆਰ ਕਰਦੇ ਆ ਤਾਂ ਬਾਕੀ ਜਿਹੜੇ ਹੋਰ ਨੇ ਉਹਨਾਂ ਦੇ ਨਾਲੋਂ ਆਪਾਂ ਵੱਖਰੇ ਕਿੱਦਾਂ? ਥੋੜਾ ਜਿਹਾ ਇਹਦੇ ਬਾਰੇ ਜ਼ਰੂਰ ਚਾਨਣਾ ਪਾਇਓ ਵੀ ਅਸੀਂ ਵੱਖਰੇ ਆ, ਉਹਦਾ ਕਾਰਨ।
ਪਹਿਲਾਂ ਤਾਂ ਤੁਹਾਨੂੰ ਪਤਾ ਆਪਣਾ ਦਿੱਖ ਵੱਖਰੀ ਆ ਬਾਪੂ ਦੀ ਕਿਰਪਾ ਨਾਲ, ਜਿੱਦਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਸਾਧੂ ਸਿੰਘ ਆਪਣੇ ਹਨਾ, ਤੇ ਤੜਕੇ ਉੱਠਣਾ, ਗੁਰੂ ਦਾ ਨਾਮ ਲੈਣਾ ਹਨਾ, ਤੇ ਜਦੋਂ ਆਪਾਂ ਭੋਜਨ ਤਿਆਰ ਕਰਦੇ ਹਾਂ ਤੇ ਵਾਹਿਗੁਰੂ ਵਾਹਿਗੁਰੂ ਨਾਮ ਜਪਦਾ, ਨਾਮ ਚੱਲਦਾ ਹਨਾ। ਤੇ ਬਾਕੀ ਵੀਰ ਜੀ ਸਾਰਾ ਕੁਝ ਫਰੈਸ਼ ਬਣਾਉਂਦੇ ਆ, ਲੈ ਚਾਹੇ ਉਹ ਸਬਜ਼ੀਆਂ, ਚਾਹੇ ਉਹ ਡੋ ਆ, ਚਾਹੇ ਉਹ ਪਨੀਰ ਆ। ਮਹਿੰਗਾ ਜ਼ਰੂਰ ਲੈ ਲਾਂਗੇ, ਪਰ ਇਹ ਨਹੀਂ ਆਮ ਜਿਵੇਂ ਤੁਹਾਨੂੰ ਪਤਾ ਤੁਸੀਂ ਆਮ ਰੇਹੜੀਆਂ ਤੇ ਵੇਹਨੇ ਆ ਨਾ, ਹਾਈਜੀਨ ਦਾ ਬਹੁਤ ਖਿਆਲ ਰੱਖਿਆ ਜਾਂਦਾ ਵਾ, ਹਰੇਕ ਤਰ੍ਹਾਂ ਦਾ ਨਾ ਬਹੁਤ ਜ਼ਿਆਦਾ ਅਸੀਂ ਖਿਆਲ ਰੱਖਦੇ ਹਾਂ ਬਈ ਜੀ ਇੱਥੇ।
ਸੰਗਤ ਜੀ, ਇਹ ਜਿਹੜਾ ਗੱਲ ਆਪਾਂ ਕਰ ਰਹੇ ਹਾਂ ਪੀਜ਼ੇ ਦੀ, ਇਹ ਜਿਹੜੇ ਲਜ਼ੀਜ਼ ਵਾਲੇ ਸਰਦਾਰ ਨੇ, ਇਹ Punjab ਦੇ ਵਿੱਚ ਲਗਭਗ ਕਿੰਨੀ ਜਗ੍ਹਾ ਦੇ ਉੱਤੇ ਇਸ ਵਕਤ ਇਹਨਾਂ ਦੀਆਂ ਫਰੈਂਚਾਈਜ਼ੀਆਂ ਹੋਣਗੀਆਂ?
ਬਈ ਲਗਭਗ 14-15 ਜਗ੍ਹਾ ਤੇ ਆਪਾਂ ਆ ਗਏ ਹਾਂ। ਸ਼ੁਰੂਆਤ ਹੋਈ ਸੀ ਆਪਣੀ ਫਰੀਦਕੋਟ ਤੋਂ, ਉਸ ਤੋਂ ਅੱਗੇ ਆਪਣਾ ਕੋਟਕਪੂਰਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਬਠਿੰਡਾ, ਉਸ ਤੋਂ ਬਾਅਦ ਆਪਣਾ ਸਰਦੂਲਗੜ੍ਹ, ਔਰ ਇੱਧਰ ਆ ਜਾਈਏ ਆਪਾਂ ਫਿਰੋਜ਼ਪੁਰ, ਭੁਲੱਥ, ਮੋਗਾ ਔਰ ਆਪਣਾ ਰੱਬ ਤੁਹਾਡਾ ਭਲਾ ਕਰੇ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੇ ਆਪਣਾ ਅਬੋਹਰ, ਇੱਥੇ ਪਹੁੰਚ ਰਹੇ ਹਾਂ ਬਾਈ ਜੀ।
ਅਸੀਂ ਉਮੀਦ ਕਰਦੇ ਹਾਂ ਤੁਸੀਂ ਜਦੋਂ ਮੋਗੇ ਆਉਂਗੇ ਜਾਂ ਜੋ ਜੋ ਜਗ੍ਹਾ ਇਹਨਾਂ ਨੇ ਦੱਸੀਆਂ ਉੱਥੇ ਪਹੁੰਚੋਗੇ ਤਾਂ ਜੋ ਇਹਨਾਂ ਨੇ ਕਿਹਾ ਕਿ ਉਹ ਸੱਚ ਆ ਤੇ ਉਹ ਖਾ ਕੇ ਹੀ ਦੱਸੋਗੇ। ਤੇ ਇਸ ਲਈ ਤੁਹਾਨੂੰ ਆਉਣਾ ਪੈਣਾ ਇੱਕ ਵਾਰੀ ਲਜ਼ੀਜ਼ ਸਰਦਾਰਾਂ ਦੇ ਕੋਲੇ ਤੇ ਉਹ ਜਿਹੜੇ ਪੀਜ਼ੇ ਵਾਲੇ ਸਰਦਾਰ ਨੇ, ਤੇ ਆਪਦਾ ਵਿਚਾਰ ਸਾਡੇ ਨਾਲ ਉਸ ਤੋਂ ਬਾਅਦ ਜਰੂਰ ਸਾਂਝੇ ਕਰਿਓ ਕਿ ਜੋ ਵੀਡੀਓ ਦੇ ਵਿੱਚ ਬੋਲਿਆ ਗਿਆ ਉਹ ਸੱਚ ਆ ਜਾਂ ਨਹੀਂ। ਉਹਦੇ ਲਈ ਇੱਕ ਵਾਰੀ ਤੁਹਾਨੂੰ ਵਿਜ਼ਿਟ ਜ਼ਰੂਰ ਕਰਨਾ ਪੈਣਾ।
ਆਪਣਾ pizza ਕੋਈ ਵੀ ਆਈਟਮ ਜ਼ਰੂਰ ਤਿਆਰ ਕਰੋ, ਤੁਸੀਂ ਛਕੋ, ਰਿਸਪੌਂਸ ਦਿਓ, ਸਾਨੂੰ ਆ ਕੇ ਦੱਸਿਓ ਵੀ ਵਾਕਈ ਜੋ ਅਸੀਂ ਕਹਿ ਰਹੇ ਹਾਂ ਉਹਦੇ ਅਸੀਂ ਯੋਗ ਹੈਗੇ, ਏਬਲ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।